ਵਧੀਆ ਮੰਮੀ ਨੇ ਵੀ ਸਵੇਰੇ ਹੀ ਕਿਹਾ, ਕਹਿੰਦੀ ਮੈਂ ਤਾਂ ਚੱਲੀ ਆਂ ਆਪਦੇ ਪੇਕੇ, ਹੈ ਮੇਰੇ ਤਾਂ ਭਰਾ ਬਿਮਾਰ ਹੋ ਗਿਆ। ਚੰਗੇ ਬਹਾਨੇ ਨੇ ਜਾਣ ਕੇ ਨਿਕਲ ਜਾਂਦੀਆਂ ਵੀ ਸਾਰਾ ਕੰਮ ਆਪੇ ਕਰਦੀ ਫਿਰੂਗੀ। ਪਤਾ ਸੀਗਾ ਹੁਣ 5-6 ਦਿਨਾਂ ਦੇ ਕੱਪੜੇ ਨਾ ਢੇਰ ਲੱਗੇ ਪਏ ਆ ਵੀ ਧੋਣੇ ਨਾ ਪੈ ਜਾਣ ਕਿਤੇ। ਹੁਣ ਆਹ ਸਾਰਾ ਸਿਆਪਾ ਮੇਰੀ ਜਾਨ ਨੂੰ ਕਰਤਾ। ਹੁਣ ਕੋਈ ਸ਼ਰਟਾਂ ਵੀ ਨਹੀਂ ਹੈਗੀਆਂ ਲਾਡੀ ਦੇ ਪਾਉਣ ਨੂੰ, ਨਾ ਪਜਾਮੇ ਕੁੜਤੇ। ਜੇ ਹੁਣ ਉਹਨੇ ਮੰਗੇ, ਉਹ ਮੁੜ ਕੇ ਮੇਰੇ ਗਲ ਗਲ ਪੱਟੂਗਾ, ਕਹੂਗਾ ਤੂੰ ਤੇ ਕੱਪੜੇ ਵੀ ਨੀ ਧੋਤੇ ਜਾਂਦੇ, ਘਰੇ ਬੈਠੇਗਾ ਤੂੰ। ਹੁਣ ਮੈਨੂੰ ਤਾਂ ਜੱਬ ਕਰਨਾ ਹੀ ਪਊਗਾ, ਸਾਰਾ ਕੁਝ ਧੋਣਾ ਹੀ ਪਊਗਾ। ਕਿੰਨਾ ਇਕੱਠ ਹੋਇਆ ਪਹਿਲਾਂ, ਸਾਰੀ ਭਰ ਰੱਖੀ ਹੈ ਮਸ਼ੀਨ ਜੀ। ਕੀ ਕਰਾਂ, ਸੱਚੀ ਜਾਨ ਔਖੀ ਹੋਈ ਪਈ ਆ। ਹਾਏ, ਸਾਰੀਆਂ ਰੋਟੀਆਂ ਪਕਾਉਣ ਵਾਲੀਆਂ ਪਈਆਂ, ਹੁਣ ਆ ਜਾਊਗਾ। ਬਣ ਗਈ ਰੋਟੀ ਹੈ?
ਭਾਬੀ, ਮੈਂ ਜਾਣੀ ਆ।
ਅੱਛਾ ਜੀ, ਤੁਸੀਂ ਚੱਲੇ ਹੋ?
ਹਾਂਜੀ, ਟਾਈਮ ਹੋ ਗਿਆ ਸੀਗਾ ਨਾ, ਤਾਂ ਕਰਕੇ।
ਮੇਰੀ ਗੱਲ ਸੁਣ, ਫੋਨ ਕਰ ਦੇ ਹਸਪੀਟਲ 'ਚ, ਕਹਿ ਦੇ ਵੀ ਅੱਜ ਮੇਰੇ ਤੋਂ ਆਇਆ ਨਹੀਂ ਜਾਣਾ, ਅੱਜ ਦੀ ਛੁੱਟੀ ਲੈ ਲੈ ਭੈਣ ਬਣ ਕੇ।
ਲੈ ਭਾਬੀ, ਹੁਣ ਇੱਕੋ ਦਮ ਕਿਵੇਂ ਕਹਿ ਦਾਂ? ਜੇ ਤੁਸੀਂ ਮੈਨੂੰ ਰਾਤ ਕਿਹਾ ਹੁੰਦਾ ਫਿਰ ਤਾਂ ਮੈਂ ਫੋਨ ਕਰ ਦਿੰਦੀ।
ਅਸੀਂ ਨਾ ਹੁਣ ਐਂ ਕਰਿਆ ਕਰਾਂਗੇ, ਸਾਨੂੰ ਕੋਈ ਵੀ ਕੰਮ ਹੋਇਆ ਕਰੂਗਾ, ਤੈਨੂੰ ਨਾ ਮਹਾਰਾਣੀ ਨੂੰ ਅਸੀਂ 3 ਦਿਨ ਪਹਿਲਾਂ ਦੱਸਿਆ ਕਰਾਂਗੇ ਵੀ ਭਾਈ ਸਾਨੂੰ ਆਹ ਕੰਮ ਆ ਤੇ ਤੂੰ ਛੁੱਟੀ ਲੈ ਲੈ। ਤੂੰ ਹੀ ਮਿਨਿਸਟਰ ਨਹੀਂ ਬਣੀ ਫਿਰਦੀ ਆ, ਘਰੇ ਕੋਈ ਹੈ ਨਹੀਂ, ਕੰਮ ਸਾਰਾ ਪਿਆ, ਤਾਂ ਕਹਿ ਰਹੀ ਵੀ ਕੰਮ ਕਰਾ ਦੇ, ਨਾਲ ਲੱਗ ਕੇ ਰਹਿ ਪਾ ਅੱਜ।
ਭਾਬੀ, ਤੁਹਾਨੂੰ ਵੀ ਪਤਾ ਹੁਣ ਇੱਕੋ ਦਮ ਮੈਂ ਕਿਵੇਂ ਜਵਾਬ ਦੇ ਦਾਂ ਉਹਨਾਂ ਨੂੰ? ਜੇ ਤੁਸੀਂ ਮੈਨੂੰ ਰਾਤ ਕਿਹਾ ਹੁੰਦਾ ਤਾਂ ਮੇਰੇ ਥਾਂ ਤੇ ਕੋਈ ਹੋਰ ਡਿਊਟੀ ਕਰ ਲੈਂਦੀ। ਹੁਣ ਕਿਸੇ ਹੋਰ ਨੇ ਵੀ ਨਹੀਂ ਆਉਣਾ ਤੇ ਮੈਂ ਜਵਾਬ ਵੀ ਨਹੀਂ ਦੇ ਸਕਦੀ। ਕੋਈ ਨਾ ਭਾਬੀ, ਜਿਹੜੇ ਕੰਮ ਹੈ ਤੁਸੀਂ ਛੱਡ ਦਿਓ, ਮੈਂ ਕਰ ਲੂੰਗੀ ਆਪੇ।
ਤੂੰ ਤਾਂ ਕਹਿਤਾ ਵੀ ਕੰਮ ਸਾਰੇ ਛੱਡ ਦੇ, ਹੁਣ ਐਂ ਕਰਦੀ ਆਂ, ਫਿਰ ਸਵੇਰ ਦੀ ਰੋਟੀ ਵੀ ਛੱਡ ਦੇਣੀ ਆ, ਉਹ ਵੀ ਹੱਥ ਨਹੀਂ ਖਾ ਲਾਂਗੇ। ਆ ਕੱਪੜੇ ਵੀ ਜਿਹੜੇ ਪਏ ਆ ਵੀ ਹੱਥ ਨੇ ਰਾਤ ਨੂੰ ਧੋ ਲਾਂਗੇ, ਹਨਾ? ਤੇਰੇ ਵੀਰੇ ਨੇ ਭਾਵੇਂ ਹੁਣ ਮੇਰੇ ਤੋਂ ਮੰਗ ਲਏ ਕੋਈ ਸ਼ਰਟ ਜਾਂ ਪਜਾਮਾ ਕੁੜਤਾ, ਕੁਛ ਵੀ ਨਹੀਂ ਹੈਗਾ, ਅਲਮਾਰੀ ਸਾਰੀ ਖਾਲੀ ਹੋਈ ਪਈ ਆ, ਸਾਰੇ ਧੋਣ ਵਾਲੇ ਪਏ ਆ। ਹੈ ਕਿਵੇਂ ਦਸ ਹੱਥ ਤੱਕ ਛੱਡਦਾ ਮੈਂ ਕੰਮ?
ਭਾਬੀ, ਕੱਪੜੇ ਮੈਂ ਆ ਕੇ ਧੋ ਲੂੰਗੀ, ਰੋਟੀ ਤੁਹਾਡੇ ਦੋ ਜੀਆਂ ਦੀ ਤਾਂ ਹੈਗੀ ਆ, ਤੁਸੀਂ ਬਣਾ ਕੇ ਖਾ ਲਓ।
Thank you ਦੱਸਣ ਲਈ। ਮੈਨੂੰ ਤਾਂ ਪਤਾ ਹੀ ਸੀ ਵੈਸੇ ਘਰ 'ਚ ਦੋ ਜੀ ਆ, ਮੈਨੂੰ ਤਾਂ ਐਂ ਲੱਗਦਾ ਸੀ ਘਰ 'ਚ 10-15 ਜਾਣੇ ਤੁਰੇ ਫਿਰਦੇ ਆ, ਤਾਂ ਹੀ ਤੇ ਮੈਂ ਔਖੀ ਹੁੰਨੀ ਆ ਰੋਟੀ ਪਕਾਉਂਦੀਆਂ ਆ। ਜਾਣ ਕੇ ਨਾ ਮਿਹਣੇ ਨਾ ਜਾਣ ਜਾਣ ਕੇ ਮੈਨੂੰ ਨਾ ਦਿਆ ਕਰ, ਸਾਰੇ ਹੀ ਪਤਾ ਮੈਨੂੰ।
ਨਹੀਂ ਭਾਬੀ, ਮਿਹਣੇ ਵਾਲੀ ਕੀ ਗੱਲ ਹੈ?
ਹਾਂ।
ਹੁਣ ਤੁਹਾਨੂੰ ਵੀ ਪਤਾ, ਹੁਣ ਨਹੀਂ ਹੋ ਸਕਦੇ ਇੱਕੋ ਦਮ।
ਕਿਉਂ ਨਹੀਂ ਹੋ ਸਕਦੇ? ਲੱਕੀ ਗੱਲ ਆ, ਤੂੰ ਕਹਿ ਦੇ ਵੀ ਮੈਂ ਤਾਂ ਬਿਮਾਰ ਆ, ਵੀ ਮੈਂ ਤਾਂ ਤੁਰਿਆ ਵੀ ਨਹੀਂ ਜਾਂਦਾ। ਅੱਛਾ, ਤੈਨੂੰ ਐਂ ਘਰੋਂ ਤਾਂ ਨੀ ਚੱਕ ਕੇ ਲੈ ਜਾਣਗੇ ਆ ਕੇ?
ਭਾਬੀ, ਪਹਿਲਾਂ ਕਹਿਣਾ ਪੈਂਦਾ ਜੇ ਬਿਮਾਰ ਆ ਤਾਂ ਅਗਲੇ ਕਹਿ ਦੇਣਗੇ ਤੂੰ ਪਹਿਲਾਂ ਕਿਉਂ ਨਹੀਂ ਦੱਸਿਆ।
ਅੱਛਾ, ਤੇ ਅਗਲੇ ਤੂੰ ਐਂ ਕਹਿ ਵੀ ਹੁਣ ਮੈਨੂੰ ਪਤਾ ਸੀ ਮੈਂ ਬਿਮਾਰ ਹੋ ਜਾਊਂਗੀ? ਹੈ ਤੈਨੂੰ ਪਤਾ ਸੀ ਤੂੰ ਬਿਮਾਰ ਹੋ ਜਾਏਂਗੀ? ਤੂੰ ਕਹਿ ਦੇ, ਨਹੀਂ ਤੂੰ ਆਪਦਾ ਕਹਿਣਾ, ਤੂੰ ਮੇਰਾ ਕਹਿ ਦੇ ਮੇਰੀ ਭਰਜਾਈ ਬਿਮਾਰ ਹੋ ਗਈ।
ਫਿਰ ਭਾਬੀ ਨਾਲੇ ਅੱਧੀ ਪੇਮੈਂਟ ਕੱਟ ਲੈਣਗੇ, ਤੁਹਾਨੂੰ ਵੀ ਪਤਾ ਹੈ। ਫਿਰ ਮੁੜ ਕੇ ਤੁਸੀਂ ਕਹਿਣ ਲੱਗ ਜਾਂਦੇ ਹੋ ਕਿੱਧਰ ਖਰਚ ਕਰਤੇ, ਜੇ ਘੱਟ ਦਿੰਦੇ ਆ ਤਾਂ ਉਹ ਪੈਸੇ।
ਆ ਗੱਲ ਗੱਲ ਤੇ ਨਾ ਜਾਣ ਕੇ ਨਾ ਸੁਣਾਈਆਂ ਜਿਹੀਆਂ ਨਾ ਕਰਿਆ ਕਰ। ਕੀ ਤੇਰੀ ਪੇਮੈਂਟ ਕੱਟ ਲਵਾਂਗੇ ਇੱਕ ਦਿਨ ਜੇ ਨਾ ਜਾਏਂਗੀ? ਦਿਨ ਰਾਤ ਉੱਥੇ ਹੀ ਰਹਿੰਦੀ ਆ। ਕਈ ਵਾਰ ਤਾਂ ਤੈਨੂੰ ਐਂ ਕਹਿੰਦੇ ਆ, ਅੱਜ ਰਾਤ ਵਾਲੀ ਕੁੜੀ ਡਿਊਟੀ ਤੇ ਨਹੀਂ ਆਈ, ਤੂੰ ਰਾਤ ਦੀ ਡਿਊਟੀ ਲਾ। ਉਦੋਂ ਤਾਂ ਤੈਨੂੰ ਵੱਧ ਪੈਸੇ ਦਿੰਦੇ ਨਹੀਂ ਉਹ ਹੈ। ਅੱਜ ਜੇ ਤੂੰ ਘਰੇ ਰਹਿ ਪਈ, ਅੱਜ ਤੇਰੇ ਪੈਸੇ ਕੱਟ ਲੈਣਗੇ, ਕੀ ਗੱਲ?
ਹੁਣ ਭਾਬੀ ਜਵਾਬ ਵੀ ਨਹੀਂ ਦੇ ਸਕਦੀ ਉਹਨਾਂ ਨੂੰ।
ਹਾਂ, ਉਹਨਾਂ ਨੂੰ ਜਵਾਬ ਨਾ ਦੇਈਂ, ਉਹਨਾਂ ਨੂੰ ਜਵਾਬ ਦੇਣ ਦੀ ਕੀ ਲੋੜ ਆ? ਮੇਰੀ ਗੱਲ ਸੁਣ, ਤੂੰ ਰਹਿਣਾ ਉੱਥੇ ਆ, ਰੋਟੀ ਪਾਣੀ ਉੱਥੇ ਖਾਣੀ ਆ, ਤੂੰ ਚੱਲਦੀ ਉਹਨਾਂ ਦੇ ਸਿਰ ਤੇ ਆ। ਇੱਥੇ ਕਿਹੜਾ ਤੇਰਾ ਕੁਛ ਹੈਗਾ? ਸਾਨੂੰ ਤੂੰ ਜਵਾਬ ਦੇ ਸਕਦੀ ਆ ਮੂੰਹ ਭਰ ਕੇ, ਪਰ ਤੂੰ ਉਹਨਾਂ ਨੂੰ ਜਵਾਬ ਨਹੀਂ ਦੇ ਸਕਦੀ। ਮੈਂ ਪਤਾ ਕਿੱਡੀ ਔਖੀ ਹੋਈ ਨਹੀਂ ਆ, ਮਾਂ ਵੀ ਸਵੇਰ ਨਾਲ ਕਹਿੰਦੀ ਮੈਂ ਤਾਂ ਚੱਲੀ ਪੇਕੇ।
ਕੀ ਗੱਲ, ਮੈਂ ਠੇਕਾ ਲਿਆ ਸਾਰੇ ਘਰ ਦਾ? ਖਾਂਦੀਆਂ ਤਾਂ ਬਰਾਬਰ ਰੋਟੀਆਂ ਮੇਰੇ, ਮੈਂ ਕੱਲੀ ਤਾਂ ਨਹੀਂ ਖਾਂਦੀ।
ਭਾਬੀ, ਤੈਨੂੰ ਕਿਹਾ ਤਾਂ ਹੈਗਾ, ਜਿਹੜਾ ਕੰਮ ਨਹੀਂ ਹੁੰਦਾ ਛੱਡ ਦੇ, ਕੋਈ ਨਾ ਮੈਂ ਆ ਕੇ ਕਰ ਲੂੰਗੀ।
ਕਿਹੜਾ ਕਿਹੜਾ ਕੰਮ ਛੱਡਾਂ? ਝਾੜੂ ਪੋਚਾ ਛੱਡਦਾ, ਰੋਟੀਆਂ ਪਕਾਉਣੀਆਂ ਛੱਡਦਾ, ਕੱਪੜੇ ਧੋਣੇ ਛੱਡਦਾ? ਜੇ ਕੋਈ ਆ ਗਿਆ ਹੈ, ਘਰ ਦਾ ਨਿਕਲਿਆ ਪਿਆ ਜਲੂਸ, ਤੇ ਮੈਂ ਕੀ ਕਹੂੰਗੀ? ਅਗਲੇ ਕਹਿਣਗੇ ਇਹਨੂੰ ਕੰਮ ਵੀ ਨਹੀਂ ਹੁੰਦਾ। ਮੇਰਾ ਤਾਂ ਸਰੀਰ ਦੁਖੀ ਜਾਂਦਾ, ਅੱਗੇ ਬਥੇਰਾ ਕੰਮ ਕਰ ਲੈਂਦੀ ਸੀ, ਹੁਣ ਮੇਰੇ ਤੋਂ ਹੁੰਦਾ ਨਹੀਂ ਕੰਮ।
ਫਿਰ ਭਾਬੀ, ਮੈਂ ਤਾਂ ਨਹੀਂ ਰਹਿ ਸਕਦੀ, ਮੈਨੂੰ ਤਾਂ ਜਾਣਾ ਹੀ ਪਊਗਾ ਹਸਪੀਟਲ।
ਤੂੰ ਮੂੰਹ ਕਰਕੇ ਮੈਨੂੰ ਜਵਾਬ ਦੇ ਰਹੀ ਆ? ਉਹ ਵੀ ਅੱਖਾਂ ਦਿਖਾ ਕੇ ਜਵਾਬ ਦੇ ਰਹੀ ਆ ਤੂੰ ਮੈਨੂੰ।
ਨਹੀਂ ਭਾਬੀ, ਇਹੋ ਜਿਹੀ ਕੋਈ ਕਾਹਤੋਂ ਗੁੱਸਾ ਕਰੀ ਜਾਂਦੀ ਹੈ ਭਾਬੀ? ਕੋਈ ਨਾ, ਮੈਂ ਆਥਣੇ ਆ ਜਾਊਂਗੀ। ਹਾਂ, ਮੈਂ ਜਲਦੀ ਛੁੱਟੀ ਲੈ ਲੂੰਗੀ ਜੇ ਦੇਤੀ ਤਾਂ ਉਹਨਾਂ ਨੇ।
ਜਾ ਭੱਗ ਜਾ, ਮੇਰਾ ਸਿਰ ਨਾ ਦੁਖਣ ਲਾ। ਮੈਨੂੰ ਪਤਾ ਤੂੰ ਮੰਨਣਾ ਹੈ ਨਹੀਂ, ਸਿਰ ਦੁਖਣ ਲਾਤਾ ਬੋਲ ਬੋਲ ਕੇ। ਜਾ ਭੱਗ ਜਾ। ਕੋਈ ਨਾ, ਜਿਹੜਾ ਮੇਰੇ ਸਿਰ ਗਲ ਫਾਹਾ ਪਿਆ ਉਹ ਤਾਂ ਮੈਂ ਆਪ ਹੀ ਨਿਬੇੜੂੰਗੀ। ਤੂੰ ਵਗ ਜਾ, ਜਾ ਜਾ ਵੜਾ। ਵੇਖ ਲਾ ਮਹਾਰਾਣੀ ਦੇ ਨਖਰੇ ਹੈ, ਮੈਨੂੰ ਜਵਾਬ ਦਿੱਤਾ, ਉਹ ਵੀ ਅੱਖਾਂ ਕੱਢ ਕੱਢ ਜਵਾਬ ਦਿੰਦੀ ਸੀ। ਜੇ ਇਹਦੀਆਂ ਅੱਖਾਂ ਨਾ ਕੱਢਣੋਂ ਹਟਾਈਆਂ ਨਾ, ਤਾਂ ਮੈਨੂੰ ਵੀ ਮਨਿੰਦਰ ਕਿਹਨੇ ਕਹਿਣਾ। ਕੋਈ ਇਹਨਾਂ ਨੂੰ ਆਥਣੇ ਘਰੇ ਆਉਂਦੀ, ਕੰਮ ਸਾਰਾ ਐਂ ਪਿਆ। ਜੇ ਨਾ ਆਈ ਤਾਂ ਪਾਣੀ ਵੀ ਨਾ ਪਾਣੀ ਪੀਣ ਦਿੱਤਾ ਤੇ ਕੰਮ ਸਾਰਾ ਕਰਾਇਆ। ਇਹ ਵੀ ਕੀ ਮੈਨੂੰ ਯਾਦ ਰੱਖੂਗੀ? ਮੈਨੂੰ ਜਵਾਬ ਦਿੱਤਾ ਨਾ ਇਹਨੇ।
ਲੈ, ਬਾਰ ਬੂਰ ਵੀ ਖੁੱਲੇ ਰੱਖ ਛੱਡੇ ਆ। ਪਤਾ ਨਹੀਂ ਘਰੇ ਹੋਊ ਖਣੀ ਹੋਊਗਾ ਕਿ ਨਾ, ਸ਼ੋਰ ਜਾਏ ਨਹੀਂ ਪਤਾ ਕਿੱਧਰੇ ਗਿਆ ਹੋਵੇ। ਖੜੀ ਐ ਸਕੂਟਰੀ ਤਾਂ।
ਲੈ, ਕੱਪੜੇ ਜੇ ਤਾਂ ਧੋਤੇ ਚਾਰ ਕੁ ਤਹਾਂ ਜਿਹੀਆਂ ਕਰਦਾ, ਕੰਮ ਜਾਂ ਨਿਬੜਿਆ ਵਿਹਲਿਆਂ ਦਾ ਵੀ ਸਾਰਾ ਦਿਨ।
ਹਾਂ, ਬੈਠੀ ਐ।
ਆ ਗਈ?
ਹੋਰ ਆ ਗਈ। ਹੋਰ ਠੀਕ ਐ ਭੈਣੇ?
ਹਾਂ, ਠੀਕ ਹੈ, ਬਸ ਵਧੀਆ। ਹੋਰ ਦੱਸ।
ਹਾਂ, ਵਧੀਆ ਵਧੀਆ, ਤੂੰ ਦੱਸ ਕਿਵੇਂ ਐ?
ਠੀਕ ਹੈ ਮੈਂ ਤਾਂ। ਐਂ ਦੱਸ, ਹੁਣ ਕਿਵੇਂ ਹੈ ਭਰਾ ਤੇਰਾ?
ਭਰਾ ਤਾਂ ਠੀਕ ਐ, ਬਾਕੀ ਤੈਨੂੰ ਪਤਾ ਹੀ ਐ, ਜਦੋਂ ਧੀਆਂ ਪੁੱਤਾਂ ਦੇ ਹੱਥ ਵੱਸ ਜੇ ਗੱਲ ਹੋ ਜੇ, ਫਿਰ ਸਾਂਭ ਸੰਭਾਲ ਜੀ ਅਗਲਾ ਇਹੋ ਜਿਹੀ ਕਰਦਾ।
ਇਹ ਤਾਂ ਠੀਕ ਹੈ ਬਿੰਦਰੇ, ਅੱਜ ਕੱਲ ਦਾ ਟਾਈਮ ਹੀ ਇਹੋ ਜਿਹਾ ਆ ਰਿਹਾ।
ਸਤਿ ਸ੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ ਪੁੱਤ।
ਆਹ ਘਰ ਤਾਂ ਲੱਗਦਾ ਤੁਸੀਂ ਭੁੱਲ ਹੀ ਗਏ ਸੀ।
ਨਾ ਨਾ, ਭੁੱਲਣਾ ਕਾਹਦੇ ਵਾਸਤੇ ਪੁੱਤ।
ਦੇਖ ਲੈ ਭਾਈ।
ਹੁਣ ਮਸਾਂ ਆਏ ਹੋ, ਇੰਨੇ ਦਿਨ ਲਾਉਂਦੇ ਹੁੰਦੇ ਆ?
ਓਹੋ, ਤੈਨੂੰ ਪਤਾ ਤਾਂ ਹੈ ਤੇਰਾ ਮਾਮਾ ਇੰਨਾ ਢਿੱਲਾ ਸੀ, ਤੇ ਹੁਣ ਛੱਡ ਕੇ ਕਿਵੇਂ ਆਵਾਂ? ਬਾਕੀ ਮੈਨੂੰ ਜਦੋਂ ਤੇਰੀ ਭੂਆ ਸੀਗੀ, ਐ ਹੋ ਗਿਆ ਵੀ ਚੱਲ ਹੈਗੀ ਆ ਭੈਣ ਜੀ ਕੋਲੇ, ਉਹਦੇ ਭੂਆ ਭਤੀਜਾ ਆਪੇ ਰਹਿ ਪਿਆ ਕਰਨਗੇ।
ਅੱਛਾ ਮਾਂ, ਮੇਰਾ ਤਾਂ ਜਮਾ ਦਿਲ ਨਹੀਂ ਲੱਗਿਆ ਸੱਚੀ।
ਤੇ ਹੋਰ।
ਝੂਠਾ ਦੇਖੀ ਹੁਣ ਮੇਰੇ ਆਈ ਤੋਂ ਕਰਦਾ ਫੋਨ, ਇੱਕ ਵਾਰੀ ਵੀ ਨਹੀਂ ਕਰਿਆ ਵੀ ਮੰਮੀ ਕਦੋਂ ਆਏਗੀ।
ਨਾ, ਨਾ। ਨਹੀਂ, ਨਹੀਂ ਭੈਣ, ਭਾਬੀ, ਝੂਠਾ ਨਹੀਂ ਇਹ, ਇਹ ਤਾਂ ਰੋਜ਼ ਕਹਿ ਦਿੰਦਾ, ਭੂਆ ਮੰਮੀ ਕਦੋਂ ਆਊਗੀ, ਮੰਮੀ ਕਦੋਂ ਆਊ? ਮੈਂ ਆਖਿਆ ਭਾਈ ਉਹ ਤਕਲੀਫ 'ਚ ਗਈ ਹੈ, ਠੀਕ ਹੈ, ਜੇ ਦੁੱਖ 'ਚ ਨਾ ਭੈਣ ਭਾਈ ਕੰਮ ਆਊਗਾ ਫਿਰ ਕੀ ਫਾਇਦਾ?
ਹਾਂ, ਉਹੀ ਗੱਲ ਹੈ ਬੀਬੀ, ਫਿਰ ਹੁਣ ਜੇ ਮੈਂ ਛੱਡ ਕੇ ਆਉਂਦੀ ਸੀ, ਫਿਰ ਉਹ ਜਮੀ ਡੋਲ ਜਾਂਦੇ ਦੋਨੇ ਜਾਣੇ, ਵੀ ਉਹਨਾਂ ਦਾ ਤਾਂ ਪਤਾ ਹੀ ਹੈ ਜਵਾਕਾਂ ਦਾ ਤਾਂ ਕਿਹੜੀ ਗੱਲਬਾਤ ਸੁਣਦੇ ਆ
ਹਾਂ।
ਤੇ ਹੁਣ ਹੁਣ ਠੀਕ ਆ ਮਾਮਾ ਫਿਰ?
ਆਪ। ਹਾਂ, ਹੁਣ ਤਾਂ ਠੀਕ ਹੈ। ਹਾਂ।
ਪੁੱਤ, ਪਾਣੀ ਲਿਆ ਦੇ ਤੇਰੀ ਮੰਮੀ ਨੂੰ।
ਹਾਂ, ਮੈਂ ਪਾਣੀ ਲਿਆ।
ਹਾਂ, ਤੇ ਇਹ ਤਾਂ ਪੁੱਛਣਾ ਇਧਰੋਂ ਹੀ ਆ ਗਿਆ, ਆ ਗਈ ਮੰਮੀ, ਆ ਗਈ ਮੰਮੀ, ਐਂ ਕਰਦਾ ਰਹਿੰਦਾ।
ਹੋਰ।
ਮੈਂ ਕਿਹਾ ਵੇ ਮਾਂ ਦੇ ਲਾਡ ਲਿਆ, ਮੈਂ ਵੀ ਤਾਂ ਤੇਰੀ ਭੂਆ ਐ। ਕਹਿੰਦਾ ਨਹੀਂ ਭੂਆ ਤੂੰ ਉਦੋਂ ਪਿਆਰੀ ਐ, ਮੰਮੀ ਉਦੋਂ ਪਿਆਰੀ ਐ, ਤੈਨੂੰ ਪਤਾ ਹੀ ਐ। ਚੱਲ ਭਾਈ, ਕਹਿੰਦੇ ਹੁੰਦੇ ਆ ਪ੍ਰਮਾਤਮਾ ਜੁਗ ਜੁਗ ਜੀਣ ਹੈ, ਕਰਮ ਵਾਲਿਆਂ ਨੇ ਹੁੰਦੇ ਆ ਇਹ ਜਿਹੇ ਧੀ ਪੁੱਤ ਤਾਂ।
ਹਾਂ, ਖੜਦਾ ਰਿਹਾ ਘਰੇ ਕਿ ਕੱਲੀ ਨੂੰ ਛੱਡ ਕੇ ਤੁਰਿਆ ਫਿਰਿਆ?
ਨਾ ਨਾ, ਘਰੇ ਹੀ ਹੁੰਦਾ ਸੀ, ਇਹਨੇ ਕਿੱਥੇ ਜਾਣਾ ਹੈ?
ਇਹਦਾ ਪਤਾ ਹੀ ਕੋਈ ਨਹੀਂ, ਇਹਦੀਆਂ ਡਾਕ ਚੌਂਕੀਆਂ ਵਾਲੀਆਂ ਐ।
ਤੁਸੀਂ ਬੈਠੋ, ਮੈਂ ਮਾੜਾ ਜਿਹਾ ਆਇਆ।
ਲੈ, ਹੁਣ ਕਿੱਧਰ ਜਾਣਾ ਤੂੰ?
ਉਹ ਮੰਮੀ, ਥੋੜਾ ਜਿਹਾ ਕੰਮ ਜਾ ਕੇ ਆਉਣਾ ਸੀਗਾ।
ਕੰਮ ਤੂੰ ਫੇਰ ਕਰਦਾ ਨਹੀਂ, ਤੇਰੇ ਕੰਮ ਨਾ ਮੁੱਕੇ ਕਦੇ। ਮੈਂ 10 ਦਿਨਾਂ ਤੋਂ ਆਈ ਐ, ਘਰੇ ਵੜਨ ਨਹੀਂ ਦਿੱਤੀ। ਮੈਂ ਜਾਣਾ, ਫੇਰ ਆ ਜਾਊਂਗਾ, ਉਹ ਕਰ ਲੂੰਗਾ।
ਬਸ ਮੈਂ ਅੱਧੇ ਘੰਟੇ ਚ ਆ ਗਿਆ, ਬਸ ਗਿਆ ਤੇ ਆਇਆ।
ਨਹੀਂ ਚੱਲ ਕੋਈ ਨਾ, ਸੌ ਕੰਮ ਹੋਊਗਾ, ਜਾ ਆਉਣ ਦੇ ਮੁੰਡੇ ਨੂੰ।
ਬੜਾ ਜ਼ਰੂਰੀ ਕੰਮ ਆ।
ਹਾਂ।
ਨਹੀਂ ਤਾਂ ਬਸ ਮੈਂ ਹੁਣੀ ਆ ਜਾਊਂ ਬਸ।
ਚੱਲ ਜਾਇਆ ਪੁੱਤ ਜਾਇਆ।
ਹਾਂ।
ਕੋਈ ਨਾ, ਕਿਤੇ ਕੰਮ ਹੁੰਦਾ, ਸੌ ਮੁੰਡਿਆਂ ਕੁੰਡਿਆਂ ਦੇ ਕੰਮ ਆਉਂਦੇ ਆ।
ਮੇਰੇ ਆਈ ਤੋਂ ਹੀ ਇਹਦਾ ਜ਼ਰੂਰੀ ਕੰਮ ਹੋ ਗਿਆ ਭੈਣੇ। ਇਹਦਾ ਮੈਨੂੰ ਪਤਾ ਇਹ ਖੜਦਾ ਨਹੀਂ ਘਰੇ, ਆਈ ਤਾਂ ਫਿਰ ਮੈਨੂੰ ਇਹਦੇ ਤੇ ਗੁੱਸਾ ਚੜ ਜਾਂਦਾ ਹੈਗਾ।
ਚੱਲ ਕੋਈ ਨਾ, ਤੈਨੂੰ ਪਤਾ ਜਵਾਨ ਜਵਾਕਾਂ ਨੂੰ ਇੰਨਾ ਵੀ ਨਹੀਂ ਡਾਂਟੀਦਾ ਹੁੰਦਾ ਵੀ ਆਪਾਂ ਝਿੜਕੀ ਜਾਈਏ ਸਾਰਾ ਦਿਨ।
ਨੀ ਭੈਣੇ, ਡਾਂਟਾਂ ਕਿਵੇਂ ਨਾ, ਜੇ ਤੇਰਾ ਭਰਾ ਹੁੰਦਾ ਮੈਨੂੰ ਫਿਕਰ ਨਹੀਂ ਸੀਗਾ। ਹੁਣ ਮੈਂ ਇਸੇ ਦੇ ਸਹਾਰੇ ਹੀ ਦਿਨ ਕੱਟਦੀ ਆ। ਮੈਨੂੰ ਆਏਂ ਰਹਿੰਦਾ ਕਿਤੇ ਕਿਸੇ ਗਲਤ ਮੁੰਡਿਆਂ 'ਚ ਨਾ ਬਹਿ ਜੇ, ਕਿਤੇ ਕੋਈ ਹੋਰ ਨਾ ਗਲਤ ਕੰਮ ਕਰ ਲੇ, ਕਿਤੇ ਕਿਸੇ ਮਾੜੀ ਚੰਗੀ ਸੰਗਤ ਨਾਲ ਕਿਧਰੇ ਉਰੇ ਪਰੇ ਨਾ ਵਗ ਜੇ। ਆ ਜਿਹੜਾ ਕੁਛ ਦੁਨੀਆ ਤੇ ਹੋਈ ਜਾਂਦਾ ਭੈਣੇ, ਬਾਹਲਾ ਡਰ ਲੱਗਦਾ ਮੈਨੂੰ ਇਹੋ ਜਿਹੇ ਕੰਮਾਂ ਤੋਂ।
ਇਹ ਤਾਂ ਗੱਲ ਠੀਕ ਕਹਿਨੀ ਆ ਤੂੰ, ਸਹੀ ਗੱਲ ਹੈ। ਪਿਓ ਲੜਦਾ ਹੈ, ਝੜਦਾ ਹੈ, ਪਿਓ ਦੀ ਝੇਪ ਵੀ ਹੁੰਦੀ ਹੈ, ਹੈਂ, ਪਰ ਹੁਣ ਕਰਿਆ ਵੀ ਕੀ ਜਾਵੇ। ਚੱਲ ਕੋਈ ਨਾ, ਇਸ ਗੱਲੋਂ ਤਾਂ ਆਪਣਾ ਮੁੰਡਾ ਸਿਆਣਾ ਹੈ, ਕਿਸੇ ਮੁੰਡਿਆਂ ਨਾਲ ਨਹੀਂ ਖੜਦਾ ਇਸ ਤਰ੍ਹਾਂ ਵੀ ਨਸ਼ੇ ਪੱਤੇ ਵਾਲਿਆਂ ਕੋਲੇ।
ਭੈਣੇ, ਸਿਆਣਾ ਤਾਂ ਹੈਗਾ, ਵਿਗੜਦੇ ਦਾ ਵੀ ਨਹੀਂ ਪਤਾ ਲੱਗਦਾ ਹੁੰਦਾ ਧੀ ਪੁੱਤ ਦਾ ਕਦੋਂ ਵਿਗੜ ਜੇ। ਆਹੀ ਗੱਲ ਦਾ ਤਾਂ ਮੈਨੂੰ ਡਰ ਰਹਿੰਦਾ ਸਾਰਾ ਦਿਨ। ਫਿਰ ਅਗਲਾ ਕਹਿ ਦਿੰਦਾ ਵੀ ਮਾਂ ਹੀ ਰਹਿ ਗਈ ਨਾ, ਕੰਟਰੋਲ ਨਾ ਕਰਿਆ।
ਗੱਲ ਸਹੀ ਹੈ, ਡਰ ਤਾਂ ਹੁੰਦਾ ਹੀ ਹੈ, ਹੈਂ, ਧੀ ਦਾ ਵੀ ਡਰ ਹੁੰਦਾ, ਪੁੱਤ ਦਾ ਵੀ ਡਰ ਹੁੰਦਾ। ਕਰੀਏ ਕੀ ਫਿਰ ਹੁਣ? ਚੱਲ ਕੋਈ ਨਾ, ਕਾਹਨੂੰ ਪ੍ਰਮਾਤਮਾ ਇਹੋ ਜਿਹਾ ਦਿਨ ਲਿਆਵੇ ਜਿਹੜੀ ਕੋਈ ਆਪਾਂ ਨੂੰ ਕੋਈ ਨੌਬਤ ਦੇਖਣੀ ਪੈ ਜੇ।
ਹੁਣ ਭੈਣੇ ਐਂ ਦੇਖ ਲੈ, ਚੱਲ ਭਰਾ ਭਰਜਾਈ ਮੇਰੇ ਹੈ ਤਾਂ ਹੈਗੇ ਆ, ਪਰ ਜਿਹੜੇ ਲੋਟ ਉਹਨਾਂ ਦੇ ਜਵਾਕ ਚੱਲਦੇ ਆ ਨਾ, ਮੈਨੂੰ ਤਾਂ ਇੰਨਾ ਹੀ ਉਹਨਾਂ ਨੂੰ ਦੇਖ ਕੇ ਝੋਰਾ ਆਇਆ ਵੀ ਆਹ ਕੀ ਕੁਛ ਹੋਈ ਜਾਂਦਾ, ਵੀ ਮੈਂ ਤਾਂ ਆਪਦੇ ਜਵਾਕ ਨੂੰ ਹਰੇਕ ਗੱਲ ਤੇ ਖਿੱਚਦੀ ਆ। ਮੈਂ ਮੇਰੀ ਭਰਜਾਈ ਨੂੰ ਵੀ ਆਖਿਆ, ਮੈਂ ਵੀ ਮੈਂ ਤਾਂ ਚੰਡ ਕੇ ਰੱਖਿਆ ਹੋਇਆ ਆਪਦਾ ਜਵਾਕ।
ਹਾਂ।
ਤੇ ਉਹ ਜਮਾ ਆਖੇ ਨਹੀਂ ਲੱਗਦੇ ਭੈਣੇ, ਆਈਂ ਨਹੀਂ ਦੇਖਦੇ ਵੀ ਸਾਡੇ ਪਿਓ ਦਾ ਕੋਈ ਦਵਾਈ ਦਾ ਟਾਈਮ ਹੈ ਜਾਂ ਇਹਦਾ ਕੋਈ ਖਾਣ ਪੀਣ ਦਾ ਟਾਈਮ ਹੈ ਜਾਂ ਇਹਨੂੰ ਕਿਤੇ ਲੈ ਕੇ ਜਾਣਾ ਡਾਕਟਰ ਕੋਲੇ।
ਫਿਰ ਹੁਣ ਉਹ ਵੀ ਕੀ ਕਰੇ, ਤੇਰਾ ਭਰਾ ਤਾਂ ਬਥੇਰਾ ਸਿਆਣਾ ਸੀ, ਪਰ ਹੁਣ ਜਦੋਂ ਔਲਾਦ ਬੇਨਕਮੀ ਨਿਕਲ ਗਈ, ਫਿਰ ਕਰਨ ਵੀ ਕੀ?
ਹਾਈ ਗੱਲ ਤੋਂ ਡਰ ਲੱਗਦਾ ਭੈਣੇ, ਵਿਗੜਦਿਆਂ ਦਾ ਨਹੀਂ ਪਤਾ ਲੱਗਦਾ ਧੀਆਂ ਪੁੱਤਾਂ ਦਾ ਕਦੋਂ ਵਿਗੜ ਜਾਂਦੇ ਆ।
ਇਹ ਤਾਂ ਗੱਲ ਸੱਚ ਹੈ, ਵਿਗੜਨ ਦਾ ਕੀ ਪਤਾ ਲੱਗਦਾ ਹੈ।
ਹਾਂ।
ਹੁਣ ਸਾਰਾ ਦਿਨ ਮਗਰ ਮਗਰ ਵੀ ਨਹੀਂ ਫਿਰਿਆ ਜਾਂਦਾ ਧੀ ਪੁੱਤ ਦੇ।
ਹੋਰ।
ਚੱਲ ਕੋਈ ਨਾ, ਬੈਠ ਤੂੰ, ਮੈਂ ਚਾਹ ਬਣਾਉਣੀ ਆ।
ਲੈ ਜਾ ਗਲਾਸ ਜਾ।
ਲੈ ਫੜਾ।
ਪਤਾ ਨਹੀਂ ਕਿੱਧਰ ਗਿਆ ਹੁਣ, ਮਿੰਟ 'ਚ ਦੇਖ ਲਾ ਉੱਡ ਗਿਆ, ਆਉਣਾ ਆਉਣਾ ਕਹਿ ਕੇ। ਆ ਛੋਰ ਨੇ ਤਾਂ ਸੱਚੀ ਮੈਨੂੰ ਬਾਹਲਾ ਚਿੰਤਾ 'ਚ ਪਾਇਆ ਹੋਇਆ।
ਸਤਿ ਸ਼੍ਰੀ ਅਕਾਲ ਜੀ। ਉਹ ਮੇਰੀ ਗੱਲ ਤਾਂ ਸੁਣ ਲਓ।
ਕੀ ਗੱਲ ਸੁਣਾਂ?
ਮੈਂ ਨਾ ਤੁਹਾਡੇ ਨਾਲ ਇੱਕ ਦਿਲ ਦੀ ਗੱਲ ਕਰਨਾ ਚਾਹੁੰਦਾ।
ਮੈਂ ਨਾ ਕੋਈ ਗੱਲ ਨਹੀਂ ਸੁਣਨੀ, ਇੰਨੀ ਤਾਂ ਪਤਾ ਹੋਣਾ ਚਾਹੀਦਾ ਉਹਦੀ ਰਾਹ 'ਚ ਆ ਜਾਣਾ ਜਾਂ ਰੋਕ ਲੈਣਾ। ਉਦੋਂ ਤਾਂ ਮੇਰੇ ਘਰੋਂ ਗਾਲਾਂ ਪਵਾਤੀਆਂ।
ਉਹ ਯਾਰ ਸੱਚੀ ਉਦਣ ਲਈ ਸੌਰੀ, ਮੈਨੂੰ ਨਹੀਂ ਸੀ ਪਤਾ ਨਾ ਤੇਰੇ ਘਰ ਦੇ ਇੰਨੇ ਸਟ੍ਰਿਕਟ ਹੋਣਗੇ। ਮੈਂ ਤਾਂ ਫਿਰ ਨਾਰਮਲੀ ਤੈਨੂੰ ਛੱਡਣ ਗਿਆ ਸੀ ਘਰੇ, ਕਿਉਂਕਿ ਤੂੰ ਇੱਥੇ ਧੁੱਪੇ ਮੱਚ ਰਹੀ ਸੀ, ਨਾ ਬੱਸ ਆਉਣੀ ਸੀ ਨਾ ਆਟੋ ਕੋਈ।
ਚਾਹੇ ਕੁਛ ਨਹੀਂ ਹੋਣਾ ਸੀ, ਮੈਂ ਕਹੀ ਜਾਂਦੀ ਸੀ ਨਾ ਵੀ ਮੈਂ ਵਗ ਜੂੰਗੀ ਘਰੇ।
ਉਹ ਮੈਂ ਤਾਂ ਤੇਰੀ ਹੈਲਪ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਮੈਨੂੰ ਕੀ ਪਤਾ ਸੀਗਾ ਵੀ ਘਰੋਂ ਗਾਲਾਂ ਪੈ ਜਾਣਗੀਆਂ।
ਉਹ ਤਾਂ ਸ਼ੁਕਰ ਆ ਵੀਰੇ ਦੇ ਜਾਣਕਾਰ ਸੀ ਤੁਸੀਂ, ਤਾਂ ਗੱਲ ਦਾ ਬਹਾਨਾ ਮਿਲ ਗਿਆ ਮੈਨੂੰ ਵੀ ਹਾਂ ਮੈਂ ਕਹਿਤਾ ਵੀ ਉਹ ਤਾਂ ਵੀਰੇ ਨੂੰ ਜਾਣਦੇ ਸੀ ਤਾਂ ਮੈਨੂੰ ਲੈ ਆਏ।
ਸੱਚੀ ਉਦਣ ਲਈ ਸੌਰੀ ਯਾਰ, ਮੈਂ ਦਿਲੋਂ ਸੌਰੀ ਮੰਗਦਾ। ਤੇ ਨਾ ਮੈਂ ਤੇਰੇ ਨਾਲ ਇੱਕ ਦਿਲ ਦੀ ਗੱਲ ਕਰਨਾ ਚਾਹੁੰਦਾ, ਕਿਉਂਕਿ ਊਂ ਤਾਂ ਮੈਨੂੰ ਕੋਈ ਮੌਕਾ ਨਹੀਂ ਮਿਲਦਾ, ਬਸ ਇੱਕ ਇੱਥੇ ਇੱਕ ਮੌਕਾ ਮਿਲਦਾ ਮੈਨੂੰ ਤੇਰੇ ਨਾਲ ਗੱਲ ਕਰਨ ਦਾ।
ਆਹੋ, ਜਮਾ ਮੇਰੇ ਹਸਪੀਟਲ ਦੇ ਸਾਹਮਣੇ ਆ ਜਿਹੜਾ ਇੱਥੇ ਕੋਈ ਦੇਖ ਲੇ।
ਇਹ ਹਸਪੀਟਲ ਤੇਰਾ
ਆਹੋ।
ਹੈ?
ਹਾਂਜੀ, ਇੱਥੇ ਮੈਂ ਲੱਗੀ ਆ, ਤੁਹਾਨੂੰ ਇੰਨਾ ਨਹੀਂ ਪਤਾ? ਰੋਜ਼ ਰਾਹ 'ਚ ਆਉਂਦੇ ਹੋ।
ਨਹੀਂ ਫਿਰ ਤੁਸੀਂ ਐਵੇਂ ਕਹਿ ਰਹੇ ਹੋ ਨਾ ਵੀ ਇਹ ਮੇਰੇ ਹਸਪੀਟਲ 'ਚ, ਤਾਂ ਕਰਕੇ ਮੈਂ ਕਿਹਾ ਕਿ ਇਹ ਕਿਤੇ ਤੁਹਾਡਾ।
ਯਾਰ ਮੇਰਾ ਮਜ਼ਾਕ ਕਰਨ ਦਾ ਮੂਡ ਨਹੀਂ ਹੈਗਾ।
ਓਏ ਉਹ ਚੰਗਾ ਸੌਰੀ, ਮੇਨ ਗੱਲ ਇਹ ਹੈ ਮੈਂ ਨਾ।
ਮੈਂ ਤੁਹਾਨੂੰ ਇੱਕ ਗੱਲ ਕਹਾਂ?
ਹਾਂ।
ਐਵੇਂ ਨਾ ਰੋਜ਼ ਰੋਜ਼ ਨਾ ਆਇਆ ਨਾ ਕਰੋ, ਚੰਗਾ ਨਹੀਂ ਲੱਗਦਾ। ਕੱਲ ਕਲਾਉਣ ਨੂੰ ਘਰੇ ਗੱਲਬਾਤ ਬਾਗੀ ਨਾ, ਮੁੜ ਕੇ ਮੈਨੂੰ ਔਖਾ ਹੋ ਜਾਊਗਾ, ਮੈਨੂੰ ਘਰੋਂ ਬਾਹਰ ਨਿਕਲਣਾ ਔਖਾ ਕਰਨਗੇ।
ਤੁਸੀਂ ਟੈਨਸ਼ਨ ਨਾ ਲਓ, ਐਵੇਂ ਦਾ ਕੁਝ ਨਹੀਂ ਹੋਊਗਾ। ਫਿਰ ਮੇਰੇ ਕੋਲੇ ਵੀ ਹੋਰ ਕੋਈ ਮੌਕਾ ਹੀ ਨਹੀਂ ਹੁੰਦਾ ਤੁਹਾਡੇ ਨਾਲ ਗੱਲ ਕਰਨ ਦਾ। ਮੈਨੂੰ ਬਸ ਇੰਨਾ ਪਤਾ ਵੀ ਤੁਸੀਂ ਇੱਥੇ ਲੱਗੇ ਹੋਏ ਹੋ, ਤਾਂ ਕਰਕੇ ਮੈਂ ਇੱਥੇ ਆ ਜਾਂਦਾ। ਹੋਰ ਦੱਸੋ ਮੈਂ ਕਿੱਥੇ ਆਵਾਂ?
ਕੀ ਗੱਲ ਕਰਨੀ ਆ?
ਮੈਂ ਨਾ ਅਸਲ ਦੇ ਵਿੱਚ ਗੱਲ ਇਹ ਹੈ, ਮੈਂ ਤੁਹਾਨੂੰ ਪ੍ਰਪੋਜ਼ ਕਰਨਾ ਚਾਹੁੰਦਾ।
ਤੂੰ ਸੱਚੀ ਪਾਗਲ ਐ।
ਲੈ ਇਹਦੇ 'ਚ ਪਾਗਲ ਵਾਲੀ ਕਿਹੜੀ ਗੱਲ ਹੈ ਯਾਰ? ਮੈਂ ਜਦੋਂ ਦਾ ਤੈਨੂੰ ਪਹਿਲੀ ਵਾਰੀ ਵੇਖਿਆ ਨਾ, ਉਦੋਂ ਦਾ ਮੈਨੂੰ ਤੇਰੇ ਨਾਲ ਇਸ਼ਕ ਹੋ ਗਿਆ। ਤਾਂ ਕਰਕੇ ਬਸ ਪਤਾ ਨਹੀਂ ਕੀ ਹੋ ਰਿਹਾ ਮੈਨੂੰ ਆਪ ਨਹੀਂ ਸਮਝ ਆ ਰਿਹਾ ਕਿਉਂ ਮੈਂ ਬਸ ਤੇਰੀ ਸੁਪਨੇ ਲੈਂਦਾ ਰਹਿਣਾ। ਤਾਂਹੀਓ ਮੈਂ ਇੱਥੇ ਤੈਨੂੰ ਮਿਲਣ ਲਈ ਆ ਜਾਂਦਾ, ਤੈਨੂੰ ਦੇਖਣ ਲਈ ਆ ਜਾਂਦਾ। ਹੋਰ ਮੈਂ ਕਿੱਥੇ ਜਾਵਾਂ, ਮੈਨੂੰ ਜਮੀ ਸੱਚੀ ਕੁਛ ਨਹੀਂ ਪਤਾ ਲੱਗਦਾ।
ਮੇਰੇ ਨਾ ਸੁਪਨੇ ਲੈਣੇ ਛੱਡ ਦੇ, ਜਿਹੜਾ ਕੁਝ ਤੂੰ ਸੋਚੀ ਜਾਂਦਾ ਨਾ ਉਹ ਕਦੇ ਨਹੀਂ ਹੋਣਾ।
ਐਵੇਂ ਕਿਵੇਂ ਸੁਪਨੇ ਲੈਣੇ ਛੱਡਦਾ? ਸੁਪਨੇ ਲੈਣ ਲਈ ਹੁੰਦੇ ਨੇ, ਨਾਲੇ ਜਿਹੜੇ ਆਪਾਂ ਇੱਕ ਵਾਰ ਸੁਪਨੇ ਲੈਂਦੇ ਆ ਨਾ, ਕਦੇ ਨਾ ਕਦੇ ਜ਼ਰੂਰ ਪੂਰੇ ਹੁੰਦੇ ਆ।
ਇਹ ਕਦੇ ਨਹੀਂ ਪੂਰੇ ਹੋਣੇ, ਤੇ ਨਾ ਹੀ ਮੈਨੂੰ ਕਦੇ ਬੁਲਾਈ ਤੇ ਨਾ ਹੀ ਮੇਰੇ ਰਾਹ 'ਚ ਆਈ। ਗੱਲ ਸੁਣ ਲੈ ਧਿਆਨ ਨਾਲ।
ਯਾਰ ਇੰਨਾ ਗੁੱਸਾ ਕਰਨ ਵਾਲੀ ਕਿਹੜੀ ਗੱਲ ਹੈ ਇਹਦੇ 'ਚ? ਲੈ ਮੈਂ ਪਿਆਰ ਨਾਲ ਗੱਲ ਕਰ ਰਿਹਾ, ਉੱਤੋਂ ਇਹ ਐਟੀਟਿਊਡ ਨਖਰਾ ਦਿਖਾ ਰਹੀ ਆ। ਐਡਾ ਦੱਸ ਕਾਹਦਾ ਮਾਣ ਕਰ ਰਹੀ ਆ। ਕੋਈ ਨਾ, ਇੱਕ ਨਾ ਇੱਕ ਦਿਨ ਤਾਂ ਤੈਨੂੰ ਵੀ ਪਿਆਰ ਹੋਊਗਾ, ਯਾਦ ਰੱਖੀ ਤੂੰ ਮੇਰੀ ਗੱਲ।
ਘੰਟਾ ਹੋ ਗਿਆ ਚਾਹ ਦਾ ਕਹੇ ਨੂੰ, ਹਜੇ ਤੱਕ ਚਾਹ ਹੀ ਨਹੀਂ ਬਣੀ ਇਹ ਤੋਂ। ਉਹ ਲਿਆ ਦੇ ਚਾਹ ਮਨਿੰਦਰ, ਘੰਟਾ ਹੋ ਗਿਆ ਯਾਰ ਤੈਨੂੰ।
ਪਤਾ ਨਹੀਂ ਕੀ ਕਰਨ ਲੱਗੀ।
ਵਿਹਲੀ ਆ ਨਾ ਮੈਂ, ਰਸੋਈ 'ਚ ਵਿਹਲੀ ਬੈਠੀ ਆ ਮੈਂ, ਮੈਨੂੰ ਕਿਹੜਾ ਕੋਈ ਕੰਮ ਆ? ਆ ਚੱਕੋ, ਚੱਕ ਕੇ ਚਾਹ ਵੀ ਆਪ ਨਹੀਂ ਪੀ ਸਕਦੇ, ਬਣੀ ਪਈ ਆ। ਤੁਹਾਨੂੰ ਪਤਾ ਵੀ ਘਰੇ ਕੋਈ ਹੈ ਨਹੀਂ, ਮੈਨੂੰ ਹੋਰ 100 ਕੰਮ ਆ।
ਨਹੀਂ, ਜੇ ਚਾਹ ਬਣੀ ਪਈ ਸੀ ਤਾਂ ਇੰਨਾ ਟਾਈਮ ਲੱਗਦਾ ਸੀਗਾ ਲੈ ਕੇ ਆਉਣ ਨੂੰ?
ਮੇਰੀ ਗੱਲ ਸੁਣ ਲਓ, ਬਾਹਲਾ ਮੇਰੇ ਤਿੰਗਣ ਦੀ ਲੋੜ ਨਹੀਂ ਹੈਗੀ, ਘਰੇ ਕੰਮ ਵਾਲੀ ਲਵਾ ਦਿਓ। ਮੇਰੇ ਤੋਂ ਸਾਰਾ ਕੰਮ ਨਹੀਂ ਹੁੰਦਾ, ਸਾਰੀਆਂ ਛੱਡ ਕੇ ਵਗ ਜਾਂਦੀਆਂ ਨਾ, ਮੈਂ ਇਕੱਲੀ ਕਿਉਂ ਕਰਾਂ? ਮੈਂ ਕਿਹੜਾ ਠੇਕਾ ਲਿਆ ਸਾਰੇ ਕੰਮ ਦਾ?
ਉਹ ਯਾਰ ਮਨਿੰਦਰ, ਕਿੰਨਾ ਕੁ ਕੰਮ ਆ, ਕਰ ਲੈ ਯਾਰ, ਅੱਗੇ ਵੀ ਤਾਂ ਕਰਦੀ ਹੈਗੀ, ਹੁਣ ਕੀ ਹੋ ਗਿਆ? ਕਰਕੇ ਬਹਿ ਜਾ, ਉਦੋਂ ਬਾਅਦ ਜ਼ਿਆਦਾ ਬਹਿ ਜੀ, ਆਰਾਮ ਕਰ ਲਈ। ਹੋਰ ਦੱਸ ਹੁਣ ਤੂੰ ਕੀ ਕਰਨਾਗਾ?
ਤੁਸੀਂ ਕਹਤਾ ਵੀ ਆਰਾਮ ਕਰ ਲੈ, ਕੰਮ ਕੋਈ ਥੋੜੇ ਆਪਣੇ? ਸਾਰੇ ਦੇ ਪਹਿਲਾਂ ਕੱਪੜੇ ਧੋਣ ਵਾਲੇ ਪਏ ਆ। ਸਵੇਰੇ ਮੰਮੀ ਕਹਿੰਦੀ ਮੈਂ ਤਾਂ ਨਾਨਕੇ ਚੱਲੀ ਆ, ਹੈ ਉਹ ਨਿਕਲ ਗਈ, ਉਹਨੂੰ ਪਤਾ ਸੀ ਮੈਨੂੰ ਅੱਜ ਸਾਰਾ ਕੰਮ ਮੇਰੇ ਤੇ ਨਾ ਆ ਜੇ ਕਿਤੇ, ਉਹ ਸਵੇਰੇ ਨਿਕਲ ਗਈ। ਅੱਛਾ ਕੁੜੀ ਨੂੰ ਕਿਹਾ, ਮੈਂ ਕਿਹਾ ਅੱਜ ਦਾ ਦਿਨ ਛੁੱਟੀ ਲੈ ਲੈ, ਕੀ ਹੁੰਦਾ ਜੇ ਕੁਝ ਹੋ ਜਾਂਦਾ ਜੇ ਅੱਜ ਛੁੱਟੀ ਲੈ ਲੈਂਦੀ? ਮੈਂ ਕਿਹਾ ਸਾਰਾ ਕੰਮ ਮੇਰੇ ਨਾਲ ਕਰਾ ਦੇ।
ਮੇਰੀ ਗੱਲ ਸੁਣ ਲੈ, ਠੀਕ ਹੈ? ਤੂੰ ਤਾਂ ਇੱਥੇ ਘਰ ਦੇ ਕੰਮ ਕਰਨੇ ਆ, ਘਰੇ ਰਹਿਨੀ ਐ। ਉਹ ਲੱਗੀ ਐ ਸਰਕਾਰੀ ਨੌਕਰੀ, ਕੋਈ ਐ ਨਹੀਂ ਹੈਗਾ ਪ੍ਰਾਈਵੇਟ ਨੌਕਰੀ ਆ ਵੀ ਆਰਾਮ ਦਾ ਨਾਲ ਛੁੱਟੀ ਲੈ ਕੇ ਆਦਾ ਘਰੇ ਬਹਿ ਜੇ। ਉੱਥੇ ਨਾ 100 ਬੰਦੇ ਨੂੰ ਉੱਥੇ ਪੁੱਛ ਗਿੱਛ ਹੁੰਦੀ ਹੈਗੀ, ਮਾਰੀ ਜਾਨੀ ਇੱਥੇ।
ਨਾ ਮੈਂ ਅੱਛਾ ਉਹ ਤਾਂ ਨੌਕਰੀ ਲੱਗੀ ਆ, ਅੱਛਾ ਮੇਰੀ ਘਰੇ ਨੌਕਰੀ ਨਹੀਂ? ਮੇਰੀ ਤਾਂ ਪੱਕੀ ਨੌਕਰੀ ਆ, ਸਾਰਾ ਦਿਨ ਕੰਮ ਕਰਦੀ ਆ ਇੱਥੇ।
ਫਿਰ ਤੂੰ ਪੜ੍ਹ ਲੈਂਦੀ, ਨੌਕਰੀ ਲੱਗ ਜਾਂਦੀ ਉਹਦੇ ਬਰੋਬਰ। ਹੁਣ ਤੈਨੂੰ ਸਰੀਕਾ ਹੋ ਗਿਆ।
ਮੈਨੂੰ ਤਾਂ ਕੋਈ ਸਰੀਕਾ ਨਹੀਂ, ਮੈਨੂੰ ਕਾਹਦਾ ਸਰੀਕਾ ਹੋਣਾ?
ਹਾਂ,
ਮੈਂ ਕਿਹੜਾ ਉਹਦੇ ਪੱਲੇ ਕੋਈ ਨੌਕਰੀ ਤਨਖਾਹ ਖਾਨੀ ਆ? ਨਾਲ ਮੈਂ ਇਸ ਘਰ ਵਿੱਚ ਇਕੱਲੀ ਨਹੀਂ ਖਾਂਦੀ, ਸਾਰੀਆਂ ਬਰੋਬਰ ਕੰਮ ਕਰਨ ਫੇਰ ਕੰਮ ਕਰੂੰਗੀ, ਮੈਂ ਇਕੱਲੀ ਕੰਮ ਨਹੀਂ ਕਰਦੀ ਇੱਥੇ।
ਕਿਉਂ ਤੜਕੇ ਤੜਕੇ ਕਲੇਸ਼ ਕਰਦੀ ਹੁੰਦੀ ਆ, ਕਿਉਂ?
ਹਾਂ, ਉਹਨੂੰ ਨਾ ਕਹਿਓ, ਉਹਨੂੰ ਨਾ ਕਹਿਓ ਕੁਛ, ਉਹਨੂੰ ਟੋਕ ਨਾ ਦਿਓ ਕਿਸੇ ਗੱਲ ਤੇ।
ਹੈ
ਉਹ ਹਾਂ ਤੇ ਅੱਜ ਛੁੱਟੀ ਲੈ ਲੈਂਦੀ ਫਿਰ ਕੀ ਹੋ ਜਾਂਦਾ?
ਕੀ ਕਮਾਂ ਉਹਨੂੰ, ਕੀ ਕਮਾਂ?
ਮੈਂ ਮਿੰਨਤਾਂ ਕਰ ਲਈਆਂ, ਮੈਨੂੰ ਤਾਂ ਜਵਾਬ ਦੇ ਕੇ ਵਗ ਗਈ, ਕਹਿੰਦੀ ਮੇਰੇ ਤੋਂ ਨੀ ਛੁੱਟੀ ਲਈ ਜਾਂਦੀ, ਮੈਨੂੰ ਇੱਕ ਦੋ ਦਿਨ ਪਹਿਲਾਂ ਦੱਸਿਆ ਕਰੋ ਮਹਾਰਾਣੀ ਨੂੰ ਉਹਨੂੰ।
ਮੇਰੀ ਗੱਲ ਸੁਣ, ਜਿਹੜਾ ਤੇਥੋਂ ਕੰਮ ਹੁੰਦਾ ਕਰ ਲਾ, ਠੀਕ ਹੈ? ਜਿਹੜਾ ਰਹਿ ਗਿਆ ਉਹ ਛੱਡ ਦੇ, ਕੋਈ ਗੱਲ ਨਹੀਂ। ਜੇ ਮਾਂ ਆ ਗਈ, ਮਾਂ ਆ ਕੇ ਕਰ ਲੂਗੀ, ਨਹੀਂ ਉਹ ਆਪੇ ਆ ਕੇ ਕਰ ਲੂਗੀ, ਬਸ ਠੀਕ ਹੈ। ਆਹ ਕੰਮ ਦਾ ਹੀ ਕਲੇਸ਼ ਸੀਗਾ ਇਕੱਲਾ।
ਆ ਆ ਕੇ ਕਰੂਗੀ ਉਹ 4-5 ਵਜੇ ਇੱਥੇ, ਹੈ ਹੱਥ ਨਹੀਂ ਲੱਗੂ ਸਾਰਾ ਕੰਮ ਕਰਨ, ਮੈਨੂੰ ਰੋਟੀਆਂ ਕੌਣ ਪਕਾਊਗਾ?
ਫਿਰ ਤੂੰ ਕਰ ਲੈ, ਫਿਰ ਤੂੰ ਜੇ ਤੈਨੂੰ ਪਤਾ ਸਾਰਾ ਕਰਨਾ ਪਊਗਾ, ਫਿਰ ਸੁਣਾਈ ਕਿਉਂ ਜਾਂਦੀ ਆ ਬਾਰ-ਬਾਰ?
ਮੈਂ ਤਾਂ ਐਂ ਕਹਿੰਦੀ ਆ ਵੀ ਘਰੇ ਇੱਕ ਕੰਮ ਵਾਲੀ ਲਾ ਲਓ, ਬਾਹਲੇ ਵਧੀਆ ਰਵਾਂਗੇ ਨਾ ਕਲੇਸ਼ ਮੁੱਕ।
ਕੋਈ ਲੈਣ ਲਾਉਣ ਨਹੀਂ ਹੈਗਾ ਆਪਾਂ, ਠੀਕ ਆ ਨਾ, ਵੀ ਕੰਮ ਆਈ ਲਾ ਲਓ।
ਤੇਰੀ ਭੈਣ ਨੂੰ ਕਹਦੇ 40,000 ਤਨਖਾਹ 45,000 ਆਉਂਦੀ ਆ, ਆਪੇ ਦਿਆ ਕਰੂ ਵਿੱਚੋਂ ਪੈਸੇ।
ਤੇਰੀ ਤਾਂ ਨਿਗਾਹ ਹੀ ਉਹਦੀ ਤਨਖਾਹ ਤੇ ਆ ਬਸ, ਤੈਨੂੰ ਆਇਆ ਬਸ ਉਹ ਪੈਸੇ ਜੇ ਕਿਸੇ ਹਿਸਾਬ ਨਾਲ ਮੈਂ ਲਵਾ ਦਾਂ ਵੀ ਉਹਦੇ ਜਮਾ ਨਾ ਹੋ ਜਾਣਾ ਆਪਦੇ ਕੋਲੇ।
ਜਮਾ ਕਰਕੇ ਉਹਨੂੰ ਕਰਨਾ ਕੀ ਹੈ?
ਸਾਰੀ ਜ਼ਿੰਦਗੀ ਕੱਢਣੀ ਆ ਉਹਨੇ।
ਤੇ ਕੋਈ ਗੱਲ ਜਿੱਦਾਂ ਆਪਾਂ ਘਰੇ ਰੋਟੀ ਦੇ ਨਹੀਂ ਰਹੇ ਉਹਨੂੰ, ਰੋਟੀ ਖਾਂਦੀ ਨਾ ਆਪਣੇ ਘਰੋਂ।
ਰੋਟੀ ਰੋਟੀ ਦੇ ਸਾਰੇ ਜ਼ਿੰਦਗੀ ਲੰਘ ਜਾਂਦੀ ਆ ਇਕੱਲੀ ਹੈ?
ਹਾਂ
ਤੈਨੂੰ ਰੋਟੀ ਦੇ ਦਿਆ ਕਰਾਂਗੇ, ਜ਼ਿੰਦਗੀ ਕੱਢ ਲੇਂਗੀ ਤੇ ਤੂੰ ਫੇਰ?
ਕੱਢ ਲੂੰਗੀ ਜ਼ਿੰਦਗੀ। ਹਾਂ ਫਿਰ ਉਹਦੇ ਨਾਲ ਹੋਈ ਵੀ ਕੀ ਆ? ਹੁਣ ਸਾਰੀ ਜ਼ਿੰਦਗੀ ਆਪਣੇ ਪੱਲੇ ਪੈ ਗਈ ਉਹ ਸਾਰੀ ਜ਼ਿੰਦਗੀ ਦੀ।
ਮੈਂ ਤੈਨੂੰ ਕਹੀ ਜਾਂਦਾ ਵੀ ਗੱਲ ਚੱਲੀ ਜਾਂਦੀ ਆ, ਕੋਈ ਗੱਲ ਨਹੀਂ, ਉਹਦਾ ਵਿਆਹ ਕਰ ਦਾਂਗੇ, ਠੀਕ ਹੈ? ਤੂੰ ਚੁੱਪਚਾਪ।
ਨਾ ਤੁਹਾਨੂੰ ਕੀ ਲੋੜ ਆ ਵਿਆਹ ਕਰਨ ਦੀ? ਇੱਕ ਵਾਰੀ ਕਰਤਾ ਨਾ, ਨਾਲੇ ਜੇ ਆਪਣੀ ਆਪਦੀ ਹੋਵੇ ਫਿਰ ਤਾਂ ਸੋਚ ਲਗੇ, ਇੱਕ ਵਾਰੀ ਕਰਤਾ।
ਓਏ ਮੈਂ ਕਰਨਾ, ਠੀਕ ਹੈ? ਮੈਂ ਉਹਦਾ ਭਾਈ ਆ, ਮੈਂ ਕੁਛ ਮਰਜ਼ੀ ਕਰਾਂ, ਤੂੰ ਮੈਨੂੰ ਰੋਕ ਨਹੀਂ ਸਕਦੀ, ਠੀਕ ਹੈ?
ਹਾਂ ਉਹਦੇ ਤੇ ਪੈਸੇ ਲਾ ਸਕਦੇ ਹੋ ਜਿਹਦੇ ਕਿਤੇ ਮੈਂ ਕਿ
ਉਹਦੇ ਪੈਸੇ ਉਹਦੇ ਤੇ ਲਾਵਾਂਗੇ, ਠੀਕ ਹੈ? ਆਪਦੀ ਜੇਬ ਚੋਂ ਨਹੀਂ ਲਾਉਂਦਾ।
ਉਦੋਂ ਨੂੰ ਬਚਾ ਲੂਗੀ ਉਹ ਪੈਸੇ, ਤੁਹਾਨੂੰ ਲੱਗਦਾ ਹੈ ਵੀ ਉਹਨੇ ਜੋੜੇ ਹੋਣੇ ਆ, ਨਹੀਂ ਤਾਂ ਨਵਾਂ ਤਾਂ ਸੂਟ ਪਾ ਕੇ ਨਿਕਲਦੀ ਆ।
ਤੂੰ ਕਿਉਂ ਕਲੇਸ਼ ਕਰਦੀ ਆ ਯਾਰ, ਕਿਉਂ ਕਰਦੀ ਆ? ਹਰ ਗੱਲ ਤੇ ਕਲੇਸ਼ ਆ ਤੇਰਾ, ਹਰ ਗੱਲ ਤੇ ਕਲੇਸ਼।
ਮੇਰਾ ਤਾਂ ਕਲੇਸ਼ ਦਿਸ ਜਾਂਦਾ ਨਾ, ਮੇਰਾ ਕਲੇਸ਼ ਤਾਂ ਦਿਸ ਜਾਂਦਾ ਜਿਹੜਾ ਕਲੇਸ਼ ਉਹ ਕਰਦੀ ਆ।
ਚੰਗਾ ਨਹੀਂ ਹੁੰਦਾ ਇਹ, ਕਲੇਸ਼ ਲੈ ਕੇ ਬਹਿ ਜਾਂਦਾ ਹੁੰਦਾ। ਉਹਨੇ ਕੀ ਕੀਤਾ? ਤੜਕੇ 8 ਵਜੇ ਨੂੰ ਤਾਂ ਉਹ ਨਹਾ ਕੇ ਵਗ ਗਈ।
ਉਹੀ ਲੱਗਦਾ ਜੇ ਬੋਲਦੀ ਨਹੀਂ ਹੈਗੀ, ਮੈਂ ਤਾਂ ਬੋਲ ਕੇ ਸੁਣਾ ਦਿੰਨੀ ਆ, ਜਾਣ ਕੇ ਕਦੇ ਤੁਹਾਨੂੰ ਲੂਤੀਆਂ ਲਾਤੀਆਂ, ਕਦੇ ਮਾਂ ਨੂੰ ਲਾਤੀਆਂ, ਸਾਨੂੰ ਲੜਵਾਉਣ ਚ ਹੀ ਫਿਰਦੀ ਰਹਿੰਦੀ ਵੀ ਇਹ ਲੜਨ ਇਹ ਪੱਟਣ ਇਹ ਘਰੋਂ ਨਿਕਲੇ ਮੇਰਾ ਰਾਜ ਹੋਵੇ। ਹਾਂ ਹਾਂ ਇਹੋ ਜਿਹੀ ਨਹੀਂ ਹੈਗੀ।
ਇਹੋ ਜਿਹੀ ਨਹੀਂ ਹੈਗੀ ਉਹ, ਠੀਕ ਹੈ ਨਾ? ਹੈ ਪਹਿਲੀ ਗੱਲ ਤਾਂ ਰੱਬ ਨੇ ਉਹਦੀ ਜ਼ਿੰਦਗੀ ਖਰਾਬ ਕਰਤੀ, ਠੀਕ ਹੈ? ਤੇ
ਰੱਬ ਨੇ ਕਿਉਂ ਖਰਾਬ ਕੀਤੀ? ਕਰਮ ਹੀ ਮਾੜੇ ਲਿਖਾ ਕੇ ਲਿਆਈ ਆ ਭਾਗੀ।
ਬਕਵਾਸ ਨਾ ਕਰਿਆ ਕਰ, ਮਾਰੀ ਨਾ ਮੁੱਕੀ ਦੰਦ ਤੋੜ ਦੂੰਗਾ। ਜਾ ਵਗ ਜਾ, ਕੰਮ ਕਰ ਲੈ।
ਤਾਂ ਬਥੇਰਾ ਧੱਕੇ ਮਾਰਨਾ ਜਾਣਦੇ ਹੋ, ਜਿਹਨੂੰ ਧੱਕੇ ਮਾਰ ਕੇ ਘਰੋਂ ਕੱਢਣਾ ਉਹ ਨਹੀਂ ਕੱਢੀ ਜਾਂਦੀ। ਮੈਨੂੰ ਤਾਂ ਬੜਾ ਹਾਂ।
ਕਿਉਂ ਕੱਢਾਂ ਉਹਨੂੰ ਘਰੋਂ? ਕਿਉਂ ਕੱਢਾਂ? ਤੈਨੂੰ ਤਾਂ ਬਸ ਉਹੀ ਰੜਕਦੀ ਆ ਵੀ ਉਹ ਕੋਈ ਗੱਲ ਨਹੀਂ, ਦੇਖੀ ਆ ਨਾ ਉਹਦੇ ਵਾਸਤੇ ਵੀ ਮੈਂ ਰਿਸ਼ਤਾ ਜਿਹਦੇ ਮਿਲ ਗਿਆ ਨਾ ਤਾਂ ਮੈਂ ਪਹਿਲਾਂ ਕੋਈ ਨਹੀਂ ਉਹਦਾ ਵਿਆਹ ਕਰੂੰਗਾ ਚੰਗੇ ਥਾਂ ਤੇ।
ਮੈਂ ਨਿਕਲ ਜਾਂਦੀ ਆ ਫਿਰ।
ਮੱਚਦੀ ਰਹਿੰਦੀ ਆ ਉਹ ਤੋਂ। ਇੱਕ ਤਾਂ ਮਾਂ ਹੋ ਗਈ, ਇੱਕ ਇਹ ਹੋ ਗਈ, ਦੋਨੇ ਜਾਣੀਆਂ ਨਾ ਉਹਦੇ ਮਗਰ ਪਈਆਂ ਨੇ, ਉਹਨੂੰ ਘਰੋਂ ਕੱਢ ਕੇ ਹਟਣਗੀਆਂ ਵੀ ਦੱਸ ਉਹਨੇ ਤੁਹਾਡਾ ਕੀ ਮਾੜਾ ਕਰਤਾ। ਕੀ ਕਲੇਸ਼ ਕਰ ਲਿਆ।
ਦੇਖ ਤਾਂ ਸਹੀ, ਤੇਰੇ ਬਾਝੋਂ ਹੋਇਆ ਅੱਜ ਕਿੰਨਾ ਕੁ ਬੇਹਾਲ ਓਏ। ਉਮਰਾਂ ਦੇ ਵਾਅਦੇ ਤੇਰੇ, ਵੱਡੇ ਵੱਡੇ ਦਾਅਵੇ ਤੇਰੇ, ਫੇਰ ਵੀ ਤੂੰ ਕੀਤੀ ਬੇ ਵਫਾਈ ਸਾਡੇ ਨਾਲ ਓਏ। ਚਾਰੇ ਪਾਸੇ ਭਾਵੇਂ ਅੱਜ ਆਪਣੇ ਹੀ ਬੈਠੇ ਸਾਰੇ, ਪਰ ਦਿਸਦਾ ਨਾ ਇਹਨਾਂ ਵਿੱਚ ਤੂੰ ਗੈਰੀ ਜਗਪਾਲ ਓਏ। ਪਰ ਦਿਸਦਾ ਨਾ ਇਹਨਾਂ ਵਿੱਚ ਤੂੰ ਗੈਰੀ ਜਗਪਾਲ ਓਏ। ਨਾ ਕੋਈ ਪਤਾ ਨਾ ਟਿਕਾਣਾ, ਕਿਵੇਂ ਮੰਨ ਲਈਏ ਭਾਣਾ। ਨਾ ਕੋਈ ਪਤਾ ਨਾ ਟਿਕਾਣਾ, ਕਿਵੇਂ ਮੰਨ ਲਈਏ ਭਾਣਾ। ਰੋਂਦਾ ਛੱਡ ਕੇ ਘਰਾਣਾ, ਰੋਂਦਾ ਛੱਡ ਕੇ ਘਰਾਣਾ, ਦਿਲੋਂ ਕੱਢ ਜਾਣ ਵਾਲੇ। ਵੇ ਰੱਬਾ ਕਿੱਥੇ ਚਲੇ ਜਾਂਦੇ ਨੇ ਛੱਡ ਜਾਣ ਵਾਲੇ। ਹਾਏ ਰੱਬਾ ਕਿੱਥੇ ਚਲੇ ਜਾਂਦੇ ਨੇ ਛੱਡ ਜਾਣ ਵਾਲੇ। ਵੇ ਰੱਬਾ ਕਿੱਥੇ ਚਲੇ ਜਾਂਦੇ ਨੇ ਛੱਡ ਜਾਣ ਵਾਲੇ। ਨਾ ਹੀ ਪਲ ਦਾ ਵਸਾਹ ਸੀ ਸਾਡੇ ਸਾਹਾਂ ਵਿੱਚ ਸਾਹ ਸੀ, ਨਾ ਹੀ ਪਲ ਦਾ ਵਸਾ ਸੀ, ਸਾਡੇ ਸਾਹਾਂ ਵਿੱਚ ਸਾਹ ਸੀ, ਸਾਡੇ ਇਕੱਠਿਆਂ ਦੇ ਰਾਹ ਸੀ, ਸਾਡੇ ਇਕੱਠਿਆਂ ਦੇ ਰਾਹ ਸੀ, ਹੋ ਗਏ ਅੱਡ ਜਾਣ ਵਾਲੇ। ਰੱਬਾ ਕਿੱਥੇ ਚਲੇ ਜਾਂਦੇ ਨੇ ਛੱਡ ਜਾਣ ਵਾਲੇ, ਹਾਏ ਕਿੱਥੇ ਚਲੇ ਜਾਂਦੇ ਨੇ ਛੱਡ ਜਾਣ ਵਾਲੇ। ਵੇ ਰੱਬਾ ਕਿੱਥੇ ਚਲੇ ਜਾਂਦੇ ਨੇ ਛੱਡ ਜਾਣ ਵਾਲੇ।